ਇਸ ਵੇਲੇ ਡਰਾਈਵਰਾਂ ਨੂੰ ਕੀ ਪ੍ਰੋਬਲਮ ਆਉਂਦੀਆਂ ਜ਼ਿਆਦੀਆਂ ਮਤਲਬ?
ਡਰਾਈਵਰਾਂ ਨੂੰ ਇਸ ਵੇਲੇ ਪ੍ਰੋਬਲਮ ਇਹ ਆ ਕਿ ਇਹਨਾਂ ਦਾ ਏਕਾ ਹੀ ਹੈ ਨਹੀਂਗਾ। ਕਿਸਾਨ ਉਗਾਉਂਦਾ ਆ, ਡਰਾਈਵਰ ਪਹੁੰਚਾਉਂਦਾ ਆ, ਫੇਰ ਡਰਾ- ਫੇਰ ਦੇਸ਼ ਖਾਂਦਾ ਆ।
ਫੇਰ ਦੇਸ਼ ਖਾਂਦਾ ਆ।
ਉਹ ਪਹਿਲਾਂ ਕੁੜੀ ਨੂੰ ਪੁੱਛਦੇ ਆ ਵੀ ਤੂੰ ਕੀ ਕਰਨਾ ਆ, ਪੜ੍ਹਨਾ ਲਿਖਣਾ, ਉਹ ਪੜ੍ਹਾਉਂਦੇ ਲਿਖਾਉਂਦੇ ਵੀ ਆ, ਤੇ ਜਿਹੜੀ ਧੰਦੇ 'ਚ ਪੈ ਜਾਂਦੀ ਉਹ ਫਿਰ ਧੰਦਾ ਕਰ।
ਆਪਾਂ ਇੱਕ ਗੱਲ ਤੈਨੂੰ ਹੋਰ ਪੁੱਛਣਾ ਚਾਹੁੰਦਾ, ਜਦੋਂ ਅਗਾਂਹ ਤੇਰੇ ਵੀ ਬੱਚੇ ਆ, ਤੂੰ ਦਿਲੋਂ ਦੱਸਣੀ ਇਹ ਗੱਲ, ਤੂੰ ਚਾਹੁੰਦਾ ਆ ਵੀ ਤੇਰੇ ਅਹ, ਬੱਚੇ ਵੀ ਡਰਾਈਵਰ ਬਣਨ?
ਨਹੀਂ, ਮੈਂ ਬਿਲਕੁਲ ਨਹੀਂ ਚਾਹੁੰਦਾ। ਮੈਂ ਸੱਚੀ ਗੱਲ ਦੱਸਾਂ, ਮੈਂ ਕਦੇ ਆਪਣੇ ਮੁੰਡੇ ਨੂੰ ਨਾ ਗੱਡੀ ਦੇ ਕੋਲ ਆ ਵੀ ਜਾਵੇ, ਉਹਨੂੰ ਸ਼ੌਂਕ ਹੈ, ਚਾਅ ਹੁੰਦਾ ਵੀ ਆਇਆ ਬਾਪੂ, ਚੱਲ ਗੱਡੀ ਦੇ ਕੋਲ ਜਾ ਕੇ ਬੈਠੀਏ, ਤਾਂ ਮੈਂ ਉਹਨੂੰ ਇੱਕ ਦਿਨ ਇਹੋ ਜਿਹਾ ਦਬਕਿਆ, ਹੁਣ ਕਦੇ ਗੱਡੀ ਦੇ ਕੋਲ ਆਉਂਦਾ।
ਦੋਸਤੋ, ਬਹੁਤ ਸਾਰੇ ਭਰਾਵਾਂ ਦੇ ਫੋਨ ਆਏ ਸੀ, ਡਰਾਈਵਰ ਭਰਾਵਾਂ ਦੇ। ਉਹਨਾਂ ਨੇ ਕਿਹਾ ਵੀ ਸਾਡੀ ਜ਼ਿੰਦਗੀ ਉੱਤੇ ਵੀ ਕੋਈ ਨਾ ਕੋਈ ਵੀਡੀਓ ਬਣਾਵੇ, ਕੋਈ ਡਰਾਈਵਰ ਭਰਾ ਨੂੰ ਲੈ ਕੇ ਉਹਦੇ ਵਿਚਾਰ ਵੀ ਕੀ ਕੀ ਡਰਾਈਵਰਾਂ ਨੂੰ ਦਿੱਕਤਾਂ ਆਉਂਦੀਆਂ, ਕਿੱਦਾਂ ਡਰਾਈਵਰ ਭਰਾ ਆਪਣੇ ਗੱਡੀਆਂ ਦਾ ਜਿਹੜਾ ਅਹ, ਜਦੋਂ ਡਰਾਈਵਰ ਬਣਦੇ ਆ, ਮਤਲਬ ਉਹ ਸਫ਼ਰ ਉਹਨਾਂ ਦਾ ਕਿੱਦਾਂ ਚੱਲਦਾ, ਕਿੱਦਾਂ ਇਸ ਸਫ਼ਰ ਵਿੱਚ ਕਾਮਯਾਬ ਹੁੰਦੇ ਆ, ਕਿੱਦਾਂ ਡਰਾਈਵਰ ਬਣਦੇ ਆ। ਸੋ ਅੱਜ ਅਸੀਂ ਅਹ, ਪਹੁੰਚੇ ਆ ਭਰਾ ਦੇ ਕੋਲ, ਰਿੰਕੂ ਭਰਾ ਦੇ ਕੋਲ। ਆਜੋ ਭਾਜੀ। ਤੇ ਭਰਾ ਆਪਣਾ ਜਦੋਂ ਸ਼ੁਰੂ ਇਹਨੇ ਡਰਾਈਵਰੀ ਤੋਂ ਕੀਤਾ ਸੀਗਾ ਤੇ ਹੁਣ ਇਹ ਆਪਣੀ ਗੱਡੀ ਆ, ਇਹਦੀ ਮਿਹਨਤ ਕਰਕੇ ਇਹਨੇ ਆਪਣੀ ਗੱਡੀ ਪਾਈ ਆ। ਬਹੁਤ ਬਹੁਤ ਧੰਨਵਾਦ ਭਾਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਸਾਨੂੰ ਇਸ ਲਾਇਕ ਸਮਝਿਆ।
ਅਹ ਨਹੀਂ ਨਹੀਂ ਭਰਾ, ਅਹ ਤੁਸੀਂ ਮਿਹਨਤ ਕਰਦੇ ਆ ਯਾਰ, ਰੋਡਾਂ ਦੇ ਉੱਤੇ ਤੁਰੇ ਫਿਰਦੇ। ਸਭ ਤੋਂ ਔਖੀ ਜਿਹੜੀ ਜ਼ਿੰਦਗੀ ਆ ਉਹ ਤੁਹਾਡੀ ਜ਼ਿੰਦਗੀ ਆ। ਹਰ ਵੇਲੇ ਅਹ, ਜਾਨ ਜਿਹੜੀ ਤਲੀ ਦੇ ਉੱਤੇ ਹੁੰਦੀ ਡਰਾਈਵਰਾਂ ਦੀ।
ਬਿਲਕੁਲ ਬਿਲਕੁਲ।
ਤੇ ਭਰਾ ਮੈਂ ਅਹ, ਜਿੱਦਾਂ ਚੱਲ ਤੇਰੇ ਨਾਲ ਕੜਵੇ ਸਵਾਲ ਵੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਸ਼ੁਰੂਆਤ ਕਰਨਾ ਤੋਂ ਪਹਿਲਾਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਇਹ ਡਰਾਈਵਰੀ ਲਾਈਨ ਦੀ ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਮੇਰੀ ਉਮਰ ਕਰ ਚੌਦਾਂ ਪੰਦਰਾਂ ਕੁ ਸਾਲ ਦੀ ਸੀਗੀ।
ਚੌਦਾਂ ਪੰਦਰਾਂ ਸਾਲ।
ਅਹ ਸਨ ਤਰਾਨਵੇਂ ਤੋਂ ਮੈਂ ਇਸ ਲਾਈਨ ਦੇ ਵਿੱਚ ਪਿਆ ਸੀ, ਤੇ ਬਸ ਇਦਾਂ ਹੀ ਜਿੱਦਾਂ ਬੰਦੇ ਦੇ ਯਾਰਾਂ ਦੋਸਤਾਂ ਦੀਆਂ ਗੱਲਾਂ ਸੁਣ ਕੇ ਗੱਡੀ ਦਾ ਭੂਤ ਸਵਾਰ ਹੋ ਗਿਆ, ਘਰਦਿਆਂ ਨੇ ਰੋਕਿਆ ਵੀ ਬਥੇਰਾ, ਤੇ ਬਾਕੀ ਜਦੋਂ ਬੰਦੇ ਨੇ ਜਿਹੜੀ ਲਾਈਨ 'ਚ ਪੈਣਾ ਹੋਵੇ ਫਿਰ ਬੰਦਾ ਚਲੇ ਹੀ ਜਾਂਦਾ ਜੀ। ਤੇ ਉਹ ਐਸਾ ਬਸ ਮਾਈਂਡ 'ਚ ਆਇਆ ਵੀ ਅ, ਗੱਡੀ ਸਿੱਖਣੀ ਆ, ਗੱਡੀ ਸਿੱਖਣੀ ਆ, ਘਰੋਂ ਦੌੜ ਕੇ ਦਿੱਲੀ ਚਲ ਗਏ। ਦਿੱਲੀ ਵੇ ਉੱਥੇ ਜਾ ਕੇ ਜਿਉਂ ਧੱਕੇ ਖਾਣ ਲੱਗੇ, ਅੱਜ ਤੱਕ ਧੱਕੇ ਖਾਈ ਜਾਂਦੇ ਆ। ਡਰਾਈਵਰੀ ਲਾਈਨ ਹੈ ਹੀ ਧੱਕੇ ਆ, ਇਹ ਸੌਖੀ ਤਾਂ ਹੈ ਨਹੀਂ ਬੰਦਿਆਂ ਦਾ। ਜਿੱਦਾਂ ਵੀ ਲਾ ਲਓ ਡਰਾਈਵਰ ਜਿਹੜਾ ਬੰਦਾ ਮ- ਹੈਗਾ ਆ, ਉਹ ਕੰਡਕਟਰ ਨੂੰ ਤਾਂ ਸਮਝਦਾ ਵੀ ਇਹ ਮੇਰੇ ਮ, ਮੰਨ ਲਾ ਵੀ ਤਲਵੇ ਚੱਟੇ ਹਨਾ, ਉਹ ਬੜਾ ਤੰਗ ਕਰਦੇ ਸੀ। ਅੱਜ ਦੇ ਟਾਈਮ ਦੇ ਵਿੱਚ ਤਾਂ ਕੋਈ ਗੱਲ ਸੁਣਦਾ ਹੀ ਨਹੀਂ। ਉਸ ਟਾਈਮ ਦੇ ਵਿੱਚ ਜੋ ਡਰਾਈਵਰ ਨੇ ਕਹਿਤਾ ਉਹਦੇ ਮ, ਜਾਣੀ ਕਿ ਹੁੰਦਾ ਸੀਗਾ ਕਿ ਉਹਦੇ ਆਉਣ ਤੱਕ ਉਹ ਕੰਮ ਹੋਣਾ ਚਾਹੀਦਾ।
ਤੇ ਕੁੱਟ ਵੀ ਖਾਧੀ ਕਦੇ ਜਦੋਂ ਗੱਡੀ ਸਿੱਖਦਾ ਸੀ?
ਬਹੁਤ ਜ਼ਿਆਦਾ ਨਜਾਇਜ਼ ਹੀ ਖਾਧੀ। ਜਿੱਦਾਂ ਕੰਮ ਕਰਨ ਦਾ ਵੀ ਬੜਾ ਸ਼ੌਂਕ ਹੁੰਦਾ ਸੀ ਹਨਾ, ਤੇ ਡਰਾਈਵਰ ਜਦੋਂ ਵੀ ਦਿਲ ਕਰਦਾ ਸੀਗਾ, ਜੇ ਮੰਨ ਲਓ ਉਦੋਂ ਛੋਟੀਆਂ ਗੱਡੀਆਂ ਹੁੰਦੀਆਂ ਛੇ ਚੱਕੀਆਂ, ਤੇ ਉਹਨਾਂ ਨੇ ਜਿੱਦਾਂ ਅਠਾਰਾਂ ਅਠਾਰਾਂ ਵੀਹ ਵੀਹ ਟਨ ਕੋਲਾ ਲੱਦ ਲੈਣਾ ਤੇ ਕਹਿਣਾ ਵੀ ਟਾਇਰ ਪੈਂਚਰ ਹੋ ਗਿਆ ਤਾਂ ਲਾ ਜੈਕ। ਉਦੋਂ ਨਿਆਣੇ ਸੀਗੇ, ਚਲੋ ਜਾਨ ਵੀ ਸੀਗੀ, ਤੇ ਜੈਕ ਚੱਕਦਿਆਂ ਨੂੰ ਵੀ ਜੇ ਜੈਕ ਨਹੀਂ ਚੱਕ ਹੋ ਰਿਹਾ ਤਾਂ ਤਾਂ ਵੀ ਡੰਡੇ ਛੱਡਣੇ, ਤੇ ਤੂੰ ਸਾਲਿਆ ਜੈਕ ਨਹੀਂ ਚੱਕ ਹੋ ਰਿਹਾ। ਤੇ ਗੱਲ ਆ ਵੀ ਬੜਾ ਮੁਸੀਬਤਾਂ ਦਾ ਝੱਲ ਕੇ ਤਾਂ ਫਿਰ ਬੰਦਾ ਹੌਲੀ ਹੌਲੀ ਹੋ ਜਾਂਦਾ ਸਟੈਂਡ, ਹੈ ਨਾ।
ਮਤਲਬ ਕਹਿ- ਜੇ ਆਪਾਂ ਸਪਸ਼ਟ ਸ਼ਬਦਾਂ ਵਿੱਚ ਕਹਿ ਦਈਏ ਤੇ ਇਹ ਕਹਿ ਸਕਦੇ ਹਾਂ ਵੀ ਖਰੇ ਉਸਤਾਦ ਦਾ ਚੰਡਿਆ ਹੋਇਆ ਹੈ ਰੈਂਕੂ, ਇਹ ਕਹਿ ਸਕਦੇ ਹਾਂ।
ਹਾਂ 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 ਹਾਂ, ਨਹੀਂ ਕਹਿ ਸਕਦੇ, ਕਹਿ ਸਕਦੇ।
ਮਤਲਬ ਜਿਨ੍ਹਾਂ ਨੇ ਮਾਰਾਂ ਖਾਧੀਆਂ, ਅੱਜ ਕੱਲ ਦੇ ਚੇਲੇ ਗੱਲ ਹੀ ਨਹੀਂ ਸੁਣਦੇ ਯਾਰ, ਮਾੜਾ ਜਿਹਾ ਉਸਤਾਦ ਕੋਈ ਗੱਲ ਕਹਿ ਦੇਵੇ ਨਾਲ ਹੀ ਗੱਡੀ 'ਚ ਉਤਰ ਜਾਂਦੇ ਆ।
ਬੜੇ ਨਹੀਂ, ਅਗਲੇ ਕਹਿੰਦੇ ਜੀ ਸਾਡੇ ਵੱਸ ਦੀ ਗੱਲ ਹੀ ਹੈ ਨਹੀਂ ਗੀ।
ਡਰਾਈਵਰ ਹੈ ਨਾ। ਤੇ ਅੱਜ ਕੱਲ ਡਰਾਈਵਰ ਨਵੇਂ ਲੱਭਦੇ ਵੀ ਹੈ ਨਹੀਂਗੇ ਨਾ।
ਤੇ ਉਹ ਇਸ ਆਪਣੇ ਇੱਥੇ ਇਸ ਚੀਜ਼ ਦੀ ਕਦਰ ਨਹੀਂ ਹੈਗੀ। ਡਰਾਈਵਰ ਬਣਨ ਨੂੰ ਤਾਂ ਬੰਦੇ ਚਲੋ ਬਣ ਜਾਂਦੇ ਆ, ਪਰ ਕਰਨੀ ਬਹੁਤ ਔਖੀ ਆ ਡਰਾਈਵਰੀ, ਬਹੁਤ ਜ਼ਿਆਦਾ ਔਖੀ ਆ ਇੱਥੇ, ਖਾਸ ਕਰਕੇ ਇੰਡੀਆ ਦੇ ਵਿੱਚ। ਹੁਣ ਜਿੱਦਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੰਦੇ ਦੱਸਦੇ ਜੀ ਅਸੀਂ ਆਹ ਨਜ਼ਾਰੇ ਲੈ ਰਹੇ ਹਾਂ, ਉਹ ਇੱਥੇ ਤਾਂ ਹੈ ਹੀ ਨਹੀਂ ਗੇ। ਹੁਣ ਅਸੀਂ ਗੇੜਾ ਲਾ ਕੇ ਆਉਂਦੇ ਹਾਂ, ਦਿਨ ਰਾਤ ਜਾਗਦੇ ਹਾਂ, ਮੰਨ ਲਓ ਵੀ ਦਿਨ ਰਾਤ ਹੀ ਰੋਡ ਸਟੀਅਰਿੰਗ ਤੇ ਰਹਿੰਦੇ ਹਾਂ।
ਇੱਧਰ
ਜੇ ਉੱਧਰੋਂ ਕੱਚਾ ਮਾਲ ਭਰ ਕੇ ਤੁਰਦੇ ਹਾਂ ਨਾ, ਤਾਂ ਚਾਰ ਚਾਰ ਦਿਨ ਲਗਾਤਾਰ ਹੀ ਸਟੀਅਰਿੰਗ ਤੇ ਨਿਕਲ ਜਾਂਦੇ ਰਹੇ ਆ।
ਜਾਗਣਾ ਪੈਂਦਾ ਚਾਰ ਚਾਰ ਦਿਨ, ਤੇ ਉੱਥੇ ਡਿਊਟੀ ਅੱਠ ਘੰਟੇ ਆ।
ਜਾਗਣਾ ਜਾਗਣਾ ਪੈਂਦਾ। ਉੱਥੇ ਤੁਹਾਨੂੰ ਰੁਕਣਾ ਹੀ ਪੈਣਾ। ਕਹਿੰਦੇ ਇੱਦਾਂ ਹੀ ਸੁਣਦੇ ਆ ਆਪਾਂ ਤਾਂ, ਚਲੋ ਗਏ ਤਾਂ ਹੈ ਨਹੀਂ, ਸੁਣਦੇ ਆ ਵੀ ਉੱਧਰ ਡਰਾਈਵਰਾਂ ਨੂੰ ਅੱਠ ਘੰਟਿਆਂ ਤੋਂ ਬਾਅਦ ਸਟਾਪ ਕਰਨਾ ਹੀ ਪੈਣਾ, ਚਾਰ ਘੰਟਿਆਂ ਤੋਂ ਬਾਅਦ ਰੈਸਟ ਹੈਗੀ ਆ।
ਹਾਂ, ਤੇ ਨਾਲੇ ਦੋਸਤੋ ਇੱਕ ਗੱਲ ਹੋਰ ਆ, ਜੇ ਨਾ ਕੋਈ ਕੈਨੇਡਾ, ਅਮਰੀਕਾ, ਇੰਗਲੈਂਡ ਚੋਂ ਕੋਈ ਡਰਾਈਵਰ ਆਇਆ ਹੋਵੇ ਤੇ ਇੱਥੇ ਆਣ ਕੇ ਕਹਿ ਦੇਵੇ ਵੀ ਮੁੰਡਾ ਸਾਡਾ ਬਾਹਰੋਂ ਆਇਆ, ਉਹ ਡਰਾਈਵਰ ਆ ਉੱਥੇ ਤੇ ਵਿਆਹ ਕਰਨਾ, ਕੁ- ਅਹ ਕੁੜੀ ਫੱਟ ਮਿਲਦੀ ਆ। ਤੇ ਇੱਥੇ ਜਿਹੜੇ ਹੁਣ ਜੇ ਕਹਿ ਦੇਵੇ ਜੀ ਆ ਪ- ਬੰਦਾ ਪੰਜਾਬ ਵਿੱਚ ਡਰਾਈਵਰੀ ਕਰਦਾ ਆ ਤੇ ਕੋਈ ਕੁੜੀ ਵੀ ਨਹੀਂ ਦਿੰਦਾ ਭਰਾ, ਇਹ ਗੱਲ ਸੱਚੀ ਆ ਭਾਜੀ?
ਨਹੀਂ, ਇਹ ਸੱਚੀ ਆ। ਵੈਸੇ ਜਿਨ੍ਹਾਂ ਦੇ ਹੋ ਗਏ ਆ ਉਹ ਤਾਂ ਕਿਸਮਤ ਵਾਲੇ ਹੀ ਆ, ਬਾਕੀ ਵਿਚਾਰੇ ਬਹੁਤ ਤੁਰੇ ਫਿਰਦੇ ਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਡਰਾਈਵਰੀ ਦਾ ਟੈਗ ਲੱਗ ਗਿਆ ਤੇ ਉਹ ਕਹਿ ਦਿੰਦੇ ਨਹੀਂ ਜੀ ਡਰਾਈਵਰ ਨਹੀਂ, ਇਹ ਤਾਂ ਨਸ਼ੇ ਬਹੁਤ ਕਰਦੇ ਆ। ਨਸ਼ੇ ਵੀ ਬੰਦਾ ਜ਼ਰੂਰੀ ਨਹੀਂ ਹੈਗਾ ਸਾਰੇ ਹੀ ਕਰਦੇ ਆ, ਬੰਦਾ ਫਸ ਜਾਂਦਾ ਯਾਰ। ਜਿੱਦਾਂ ਵੀ ਲਾ ਲਾ ਮੈਂ ਹੁਣ ਇਸ ਚੀਜ਼ ਦੇ ਵਿੱਚ ਮੰਨ ਲਓ ਵੀ ਤਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਨੌ ਦੇ ਵਿੱਚ ਆ ਕੇ ਆਪਾਂ ਇਹ ਸੰਘਰਸ਼ ਦੇ ਵਿੱਚ ਪਏ ਆ ਵੀ ਮਾੜਾ ਮੋਟਾ ਚਲੋ ਖਾਣ ਲੱਗ ਪਏ ਹਨਾ, ਤੇ ਉਹ ਜੁੜ ਜਾਂਦੀਆਂ ਬੰਦੇ ਨਾਲ ਚੀਜ਼ਾਂ। ਜੇ ਤੁਸੀਂ ਡਰਾਈਵਰੀ ਲੈਣੀ ਇੱਦਾਂ ਦੀ ਆ, ਜੇ ਤੁਸੀਂ ਨਹੀਂ ਵੀ ਕੁਛ ਖਾਂਦੇ ਆ ਨਾ, ਮਾਲਾ ਫੇਰਨ ਵਾਲੇ ਵੀ ਬੰਦੇ ਹੈਗੇ ਆ ਜਿਹੜੇ ਸਵੇਰੇ ਸ਼ਾਮ ਨਾਮ ਜਪਦੇ ਆ, ਦੋ ਟਾਈਮ।
ਨਾਮ ਜਪ ਕੇ ਫੇਰ ਸਟੀਅਰਿੰਗ ਤੇ ਬੈਠਦੇ ਆ ਨਾ,
ਉਹਨਾਂ ਦਾ ਕਿਤਨਾ ਹੈਗਾ ਹੀ ਹੈਗਾ ਵੀ ਮੰਨ ਲਾ ਵੀ ਜ਼ਰੂਰੀ ਨਹੀਂ ਵੀ ਨਸ਼ੇ ਹੀ ਕਰਦੇ ਆ ਸਾਰੇ, ਬਹੁਤ ਘੱਟ ਪਰਸੈਂਟ ਆ ਜਿਹੜੇ ਮੰਨ ਲਾ ਵੀ ਨੱਬੇ ਪਰਸੈਂਟ ਬੰਦੇ ਜਿਹੜੇ ਆ ਚੰਗੇ ਆ, ਤੇ ਜਿਹੜੇ ਦਸ ਪਰਸੈਂਟ ਵਿੱਚ ਹੈਗੇ ਆ ਨਾ, ਉਹਨਾਂ ਦੇ ਨਾਲ ਫਿਰ ਬੰਦਾ ਇੱਕੋ ਹੀ ਗਿਣਿਆ ਜਾਂਦਾ ਹਨਾ, ਸਾਰਿਆਂ ਨੂੰ ਲੋਕੀ ਇੱਕੋ ਹੀ ਨਜ਼ਰ ਨਾਲ ਦੇਖਦੇ ਆ।
ਦੇਖਦੇ ਆ। ਤੇ ਇੱਕ ਭਰਾ ਮੈਂ ਹੋਰ ਗੱਲ ਦੱਸੀ ਵੀ ਕਈ ਵੇਲੇ ਜਿੱਦਾਂ ਰੋਡ ਤੇ ਅਸੀਂ ਵੀ ਦੇਖੀਏ ਨਾ, ਗੱਡੀ ਜਿੱਦਾਂ ਲੋਡ ਕੀਤੀ ਹੋਵੇ ਜਿਆਦੀ, ਤੇ ਉਹ ਕਈ ਵੇਲੇ ਜਿਹੜਾ ਛੋਟੀ ਗੱਡੀ ਵਾਲਾ ਉਹ ਸਾਈਡ ਹੀ ਨਹੀਂ ਦਿੰਦਾ, ਉਹ ਉਹਦੀ ਮਜਬੂਰੀ ਨਹੀਂ ਸਮਝਦਾ ਡਰਾਈਵਰ ਦੀ ਭਾ ਵੀ ਉਹਦੀ ਗੱਡੀ ਲੋਡ ਆ, ਉਹ ਥੱਲੇ ਨਹੀਂ ਲਾ ਸਕਦਾ। ਉਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਉਹਦੇ ਵਿੱਚ ਦੇਖੋ, ਇਹ ਉਹਨਾਂ ਦੀ ਇਹ ਸੋਚ ਆ ਹਨਾ, ਜੇ ਉਹ ਇਹ ਸੋਚਣ ਨਾ ਵੀ ਇਹ ਨਾ ਵੱਡੀ ਗੱਡੀ ਲਈ ਆਉਂਦਾ ਆ, ਇਹਨੂੰ ਉਨੇ ਕੁ ਰੋਡ ਦੇ ਉੱਤੇ ਜਗ੍ਹਾ ਵੀ ਜ਼ਿਆਦਾ ਚਾਹੀਦੀ ਆ। ਤੇ ਹੁਣ ਮੰਨ ਲਓ ਆਪਾਂ ਜਾ ਰਹੇ ਆ ਨਾ ਰੋਡ ਤੇ, ਜੇ ਆਪਾਂ ਇੱਧਰ ਉੱਧਰ ਮਾੜੀ ਮੋਟੀ ਘੁਮਾ ਵੀ ਰਹੇ ਆ, ਹੁਣ ਜ਼ਰੂਰੀ ਨਹੀਂ ਕਿ ਰੋਡ ਪੱਧਰਾ ਆ, ਹੋ ਸਕਦਾ ਕਈ ਵਾਰੀ ਕੋਈ ਰੋ- ਰੋਡ ਤੇ ਇਦਾਂ ਦਾ ਕਿੱਲ ਪੱਤੀ ਪਿਆ ਹੁੰਦਾ, ਉੱਤੋਂ ਹੀ ਘੁਮਾਉਣੀ ਪੈ ਜਾਂਦੀ ਆ। ਅਗਲਾ ਇਹ ਸੋਚਦਾ ਵੀ ਮੇਰੇ ਵੱਲ ਨੂੰ ਘੁਮਾਤੀ ਨੇ।
ਹਾਂ।
ਇਹ ਨਹੀਂ ਦੇਖਣਾ ਉਹਨੇ ਵੀ ਇਹਦੀ ਕੋਈ ਮਜਬੂਰੀ ਹੋ ਸਕਦੀ ਆ ਜਾਂ ਮੰਨ ਲਓ ਨੀਂਦ 'ਚ ਵੀ ਹੋ ਸਕਦਾ, ਸ- ਬਹੁਤ- ਕਈ ਚਾਂਸ ਬਣ ਜਾਂਦੇ ਆ। ਪਰ ਡਰਾਈਵਰ ਨੂੰ ਤਾਂ ਅਗਲਾ ਕਹਿੰਦਾ ਕਿ ਇਹ ਸਾਲਾ ਮੇਰੇ ਵੱਲ ਨੂੰ ਆ ਗਿਆ, ਉਹ ਗਾਲਾਂ ਹੀ ਕੱਢ ਕੇ ਜਾਊਗਾ। ਉਹ ਇਹ ਨਹੀਂ ਸੋਚੂਗਾ ਕਿ ਇਹਦੀ ਕੋਈ ਮਜਬੂਰੀ ਹੋ ਸਕਦੀ। ਉੱਪਰ ਟਾਹਣੇ ਵੀ ਆ, ਮਾਲ ਉੱਚਾ ਲੱਦਿਆ ਹੁੰਦਾ ਤੇ ਉਹਨੇ ਟਾਹਣਾ ਵੀ ਬਚਾਉਣਾ।
ਆ ਤਰਪਾਲ ਪਾਟ ਗਈ ਵੀ ਉਹ ਵੀ ਖਰਚਾ ਪੈ ਜਾਣਾ ਸਰ।
ਥੱਲੇ- ਮਾਲ ਵੀ ਕਈ ਵਾਰੀ ਖਿੱਲਰ ਜਾਂਦਾ।
ਮਾਲ ਖਿੱਲਰ
ਤੇ ਰੋਡ ਤੇ ਕੋਈ ਕਿੱਲ ਪੱਤੀ ਪਈ ਆ, ਉਹ ਤੋਂ ਵੀ ਘੁਮਾਉਣੀ ਆ। ਅਗਲੇ ਨੂੰ ਇਹ ਨਹੀਂ ਹੁੰਦਾ ਕਿ ਸਾਡੀ ਉਹ ਆ ਛ- ਆਪਣਾ ਧਿਆਨ ਛੱਡ ਕੇ ਰੋਡ ਡਰਾਈਵਰ ਵੱਲ ਨੂੰ ਹੋ ਜੂਗੇ ਗਾਲਾਂ ਕੱਢਣ ਤੇ। ਇਹ ਨਹੀਂ ਦੇਖਦੇ ਕਿ ਮੇਰੀ ਉਹਨੇ ਸਾਈਡ ਛੱਡੀ, ਮੇਰੀ ਗੱਡੀ ਲੰਘਣ ਜੋਗੀ, ਉਹ ਮੈਨੂੰ ਜਗ੍ਹਾ ਦੇ ਰਿਹਾ ਆ। ਉਧਰ ਨੂੰ ਧਿਆਨ ਹਟਾ ਕੇ ਆਪਣਾ ਗਾਲਾਂ ਵੱਲ ਨੂੰ ਕਰ ਲੈਣਾ ਵੀ ਇਹਨੂੰ ਮੈਂ ਹੁਣ ਥੱਲੇ ਲਾ ਕੇ ਜਾਂ ਇਹਨੂੰ ਮ, ਕਵਾਂ, ਦੋ ਚਾਰ ਛੱਡ ਦੇਵਾਂ, ਉਹ ਚੀਜ਼ ਹੋ ਜਾਂਦੀ ਆ।
ਦੋ ਚਾਰ ਛੱਡ ਦੇਵਾਂ।
ਬਾਕੀ ਜਦੋਂ ਬੰਦਾ ਰੋਡ ਤੇ ਚੱਲਦਾ, ਬਹੁਤ ਕੁਝ ਦੇਖਣਾ ਪੈਂਦਾ ਤੇ ਕਈ ਇਹ ਚੀਜ਼ਾਂ ਨੂੰ ਸਮਝਦੇ, ਕਈ ਨਹੀਂ ਸਮਝਦੇ।
ਤੇ ਇੱਕ ਮੈਂ ਭਰਾ ਹੋਰ ਗੱਲ ਪੁੱਛਣਾ ਚਾਹੁੰਦਾ ਵੀ ਅਹ, ਜਿੱਦਾਂ ਮਤਲਬ ਤੁਸੀਂ ਬਾਹਰਲੀਆਂ ਸਟੇਟਾਂ ਵਿੱਚ ਜਾਂਦੇ ਆ, ਜਿੱਦਾਂ ਸੁਣਨ ਨੂੰ ਕਈ ਡਰਾਈਵਰ ਭਰਾ ਦੱਸਦੇ ਹੁੰਦੇ ਉੱਥੇ ਇਦਾਂ ਦੇ ਪਿੰਡ ਆ ਜਿੱਥੇ ਅਹ, ਜਿੱਦਾਂ ਬੀਬੀਆਂ ਵਾਲਾ ਚੱਕਰ ਬਹੁਤ ਚੱਲਦਾ ਹਨਾ, ਉੱਥੇ ਬੀਬੀਆਂ ਬਾਹਰ ਮੰਜੇ ਡਾਹ ਕੇ ਬੈ- ਬੈਠੀਆਂ ਹੁੰਦੀਆਂ, ਜਿਹੜੇ ਮਤਲਬ ਮਰਜ਼ੀ ਬੰਦਾ ਜਾ ਕੇ ਉੱਥੇ ਪੈਸੇ ਖਰਚੇ, ਜੋ ਵੀ ਗਲਤ ਕੰਮ ਹੁੰਦੇ ਹਨਾ।
ਹੂੰ। ਹੂੰ ਹੂੰ।
ਤੇ ਪਰ ਮੈਂ ਤੈਨੂੰ ਇਹ ਗੱਲ ਪੁੱਛਣਾ ਚਾਹੁੰਦਾ, ਤੁਸੀਂ ਆਪਣੇ ਆਪ ਨੂੰ ਉਹਨਾਂ ਚੀਜ਼ਾਂ ਤੋਂ ਕਿੱਦਾਂ ਬਚਾਉਂਦੇ ਰਹੇ? ਅੱਜ ਇੱਥੇ ਤੁਸੀਂ ਮਾਲਕ ਬਣੇ ਗੱਡੀਆਂ ਦੇ, ਡਰਾਈਵਰੀ ਤੋਂ ਉੱਠ ਕੇ ਉਸਤਾਦਾਂ ਦੀਆਂ ਮਾਰਾਂ ਝੱਲ ਕੇ, ਉਹ ਚੀਜ਼ਾਂ ਵਿੱਚ ਜਿਹੜੇ ਬੰਦੇ ਫਸ ਜਾਂਦੇ, ਕਈਆਂ ਦੀਆਂ ਗੱਡੀਆਂ ਦੀਆਂ ਗੱਡੀਆਂ ਹੀ ਉਸ ਚੀਜ਼ ਵਿੱਚ ਖਤਮ ਹੋ ਜਾਂਦੀਆਂ ਨਾ। ਕਈ ਗੱਡੀਆਂ ਦੇ ਮਾਲਕ ਵੀ ਮੈਂ ਦੇਖੇ ਆ, ਹੁਣ ਦੂਜੀਆਂ ਗੱਡੀਆਂ ਉੱਤੇ ਡਰਾਈਵਰੀ ਕਰ ਰਹੇ ਆ, ਕਿਉਂਕਿ ਉਹ ਉਹਨਾਂ ਨੇ ਜਿਹੜਾ ਪੈਸਾ ਆ ਐਸ਼ ਪ੍ਰਸਤੀ ਵਿੱਚ ਆਪਣਾ ਉਜਾੜ ਦਿੱਤਾ ਹਨਾ। ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹ ਵੀ ਬੰਦੇ ਤੇ ਜਿੱਦਾਂ ਕਹਿੰਦੇ ਨੇ ਨਿਰਭਰ ਹੋ ਜਾਂਦਾ ਹੈ। ਜਿਹੜੇ ਬੰਦੇ ਨੇ ਮੰਨ ਲਓ ਆਹੀ ਆ ਜਾਂਦੀ ਵਿਆਹ ਦੀ ਗੱਲ ਈ, ਜਿਹੜੇ ਬੰਦੇ ਨੂੰ ਹੁਣ ਉਹੋ ਜਿਹੀ ਸੋਚ ਹੋ ਜਾਂਦੀ ਆ ਕਿ ਯਾਰ ਮੇਰਾ ਕਿਹੜਾ ਕੋਈ ਅੱਗੇ ਪਿੱਛੇ ਹੈਗਾ ਆ, ਉਹ ਫਿਰ ਆਪਣੀ ਜ਼ਿੰਦਗੀ ਨੂੰ ਉਸ ਹਿਸਾਬ ਨਾਲ ਹੀ ਲੈ ਤੁਰਦਾ ਹਨਾ।
ਹੂੰ।
ਹੁਣ ਸਾਡੇ ਵਰਗੇ ਨੂੰ ਜਿੱਦਾਂ ਮੰਨ ਲਓ ਵੀ ਘਰ ਪਰਿਵਾਰ ਹੈਗਾ ਆ ਤੇ ਬੰਦਾ ਪਹਿਲ ਆਪਣੇ ਪਰਿਵਾਰ ਨੂੰ ਹੀ ਦਿੰਦਾ। ਜ਼ਰੂਰੀ ਨਹੀਂ ਹੈਗਾ ਕਿ ਹਰ ਇੱਕ ਬੰਦਾ ਹੀ ਉੱਥੇ ਜਾ ਕੇ ਰਾਜੀ ਆ, ਉਹਨਾਂ ਦਾ ਤਾਂ ਇਹ ਕਿੱਤਾ ਆ ਮੰਨ ਲਓ ਵੀ।
ਨਹੀਂ, ਉੱਥੇ ਉਹਨਾਂ ਨੂੰ ਸਰਕਾਰ ਸਰਕੂਰ ਏਦਾਂ ਕੋਈ ਨਹੀਂ ਕੁਝ ਕਹਿੰਦਾ ਹੈਗਾ?
ਇਹ ਇੱਕ ਉਹਨਾਂ ਦਾ ਪ- ਸੁਣਦੇ ਆਏ ਆ ਵੀ ਇਹ ਉਹਨਾਂ ਦਾ ਹੀ ਇੱਕ ਨਾ ਵੱਖਰੀ ਅ, ਉਹਨਾਂ ਦਾ ਕਲਚਰ ਲਾ ਲਾ ਹਨਾ।
Culture ਲਾ ਲਾ।
ਉਹ ਪਹਿਲਾਂ ਕੁੜੀ ਨੂੰ ਪੁੱਛਦੇ ਆ ਵੀ ਤੂੰ ਕੀ ਕਰਨਾ ਆ, ਪੜ੍ਹਨਾ ਲਿਖਣਾ, ਉਹ ਪੜ੍ਹਾਉਂਦੇ ਲਿਖਾਉਂਦੇ ਵੀ ਆ ਤੇ ਜਿਹੜੀ ਧੰਦੇ 'ਚ ਪੈ ਜਾਂਦੀ ਉਹ ਫਿਰ ਧੰਦਾ ਕਰਦੀਆਂ।
ਨਹੀਂ, ਉਹ ਉਹਨਾਂ ਨੂੰ ਉਸਤਾਦ ਏਦਾਂ ਕਹਿੰਦੇ ਵੀ ਜਿੱਦਾਂ ਅਹ, ਕੁੜੀ ਦੀ ਮਾਂ, ਕੁੜੀ ਦਾ ਪੇ, ਕੁੜੀ ਦਾ ਬਾਪ ਤੇ ਕੁੜੀ ਨਾਲ ਏਦਾਂ ਮੰਜੇ ਤੇ ਬੈਠੀ ਹੁੰਦੀ ਆ, ਜਦੋਂ ਕੋਈ ਏਦਾਂ ਡਰਾਈਵਰ ਜਾਂਦਾ, ਉਹ ਉਹ ਉਹਨਾਂ ਦੇ ਸਾਹਮਣੇ ਆਪਣੇ ਮਤਲਬ ਅ, ਅੰਦਰ ਚਲ ਜਾਂਦੀ ਮੁੰਡੇ ਨੂੰ ਮਿਲਣ। ਕਹਿ ਮਤਲਬ ਕਹਿਣ ਦਾ ਮਤਲਬ ਉਧਰਲੇ ਲੋਕਾਂ ਦੇ ਇੰਨੇ ਕੁ ਜ਼ਮੀਰ ਮਰੇ ਹੋਏ ਆ।
ਨਹੀਂ, ਜ਼ਮੀਰ ਨਹੀਂ, ਉਹਨਾਂ ਦਾ ਉਹੀ ਆ ਵੀ ਇਹ ਹੈ ਹੀ ਆ ਨਾ, ਉਹਨਾਂ ਦੀ ਇੱਕ ਵੱਖਰਾ ਹੀ ਆ ਇਹ। ਉਹ ਧੰਦਾ ਜਿਹੜਾ ਕਰਦੀ ਆ ਉਹਨਾਂ ਨੂੰ ਅਹ, ਚ- ਉਹਦੇ ਨਾਲ ਹੀ ਮ, ਰੋਟੀ ਪਾਣੀ ਚੱਲਦਾ ਉਹਨਾਂ ਦਾ। ਉਹ ਮ, ਉਹਨਾਂ ਦਾ ਵੱਖਰਾ ਹੀ ਆ ਇਹ ਸਿਸਟਮ।
ਮਤਲਬ ਕਿੱਤਾ ਬਣ ਚੁੱਕਿਆ ਉਹਨਾਂ ਦਾ।
ਕਿੱਤਾ ਕਿੱਤਾ ਮੈਂ ਇੱਕ ਲਾਲਾ ਉਹਨਾਂ ਦਾ ਨਾ, ਜਿੱਦਾਂ ਵੀ ਸ਼ੁਰੂ ਤੋਂ ਹੀ ਇਹ ਚੱਲਦਾ ਆ ਰਿਹਾ, ਉਹਨਾਂ ਦਾ ਕਲਚਰ 'ਚ ਹੀ ਆ ਇਹ, ਉਹ ਵੱਖਰੇ ਹੀ ਆ। ਉਹਨਾਂ ਜਿਹੜੇ ਇਹ ਕੰਮ ਕਰਦੇ ਆ, ਧੰਦਾ ਕਰਦੇ ਆ ਨਾ, ਉਹ ਰੋਡ ਤੇ ਬੈਠੇ ਆ ਕੇ ਆਪਣੇ ਉੱਥੇ ਹੀ ਰੋਡ ਤੇ ਹੀ ਉਹਨਾਂ ਨੇ ਘਰ-ਬਾਰ ਵੀ ਬਣਾ ਲਏ। ਹੁਣ ਤਾਂ, ਪਹਿਲਾਂ ਤਾਂ ਚਲੋ ਕੱਚੇ ਹੀ ਹੁੰਦੇ ਸੀਗੇ ਕਾਨਿਆਂ ਕੂਨਿਆਂ ਦੇ, ਤੇ ਹੁਣ ਤਾਂ ਉਹਨਾਂ ਨੇ ਕੋਠੀਆਂ ਬੜੀਆਂ ਤਕੜੀਆਂ ਤਕੜੀਆਂ ਪਾਈਆਂ ਡਰਾਈਵਰਾਂ ਦੇ ਸਿਰੋਂ।
ਡਰਾਈਵਰਾਂ ਦੇ ਸਿਰੋਂ।
ਬਾਕੀ ਜਿਹੜੇ ਹੁਣ ਚੌਵੀ ਘੰਟੇ ਜਿਹੜਾ ਬੰਦਾ ਰਹਿੰਦਾ ਹੀ ਬਾਹਰ ਆ, ਉਹਨੇ ਕਿਤੇ ਨਾ ਕਿਤੇ ਬੰਦਾ ਅਮ, ਖਤਾ ਖਾ ਹੀ ਜਾਂਦਾ ਹਨਾ, ਉਸ ਚੀਜ਼ ਵੱਲ ਨੂੰ ਹੋ ਹੀ ਜਾਊਗਾ।
ਹਾਂ।
ਬਾਕੀ ਇਹ ਚੀਜ਼ਾਂ ਜਿਹੜੀਆਂ, ਜਿਹੜਾ ਸਮਝਦਾਰ ਬੰਦਾ ਆ ਨਾ, ਉਹਦੇ ਨਾਲ ਹੁਣ ਕਈ ਵਾਰੀ ਆਪਾਂ ਨੂੰ ਰੋਡ ਤੇ ਜਾਂਦਿਆਂ ਨੂੰ ਵੀ ਕੋਈ ਮਿਲ ਜਾਂਦੀ ਆ, ਹੱਥ ਦਿੰਦੀ ਆ, ਆਪਾਂ ਤਾਂ ਇਹ ਪੁੱਛ ਸਕਦੇ ਆ ਜੀ, ਹਾਂਜੀ ਦੱਸੋ ਕਿਤੇ ਹੈਲਪ ਕਰ ਜਾਂ- ਜਾਂ ਕਿਤੇ ਜਾਣਾ ਛੱਡਣਾ, ਉਹ ਛੱਡ ਸਕਦੇ ਆ। ਹੁਣ ਕਈ ਮ- ਉਹ ਫਿਰ ਟੈਗ ਲੱਗ ਜਾਂਦਾ ਨਾ ਬੰਦਾ ਡਰਾਈਵਰ।
ਬਹੁਤ ਕੁਝ ਤੁਹਾਨੂੰ ਰਾਹ ਵਿੱਚ ਟੱਕਰਦਾ ਹੋਣਾ, ਤੁਸੀਂ ਰਹਿਣਾ ਹੀ ਰੋਡਾਂ ਤੇ ਆ, ਰੋਡਾਂ ਤੇ ਸਾਰਾ ਕੁਝ ਮਿਲਦਾ ਹੀ ਆ ਬੰਦੇ ਨੂੰ।
ਬਹੁਤ ਬਹੁਤ ਰੋਡ ਤੇ ਸ- ਮਿਲਦਾ ਮਿਲਦਾ ਸਾਰਾ ਕੁਝ ਹੀ ਹੁੰਦਾ ਬੰਦੇ ਦੇ ਨਾਲ।
ਤੇ ਇੱਕ ਅਹ, ਉਸਤਾਦ ਜੀ, ਮੈਂ ਉਹ ਪੁੱਛਣਾ ਚਾਹੁੰਦਾ ਆ ਬਈ ਜਿਹੜੇ ਆਪਣੇ ਪੁਲਿਸ ਵਾਲੇ ਭਰਾ ਆ, ਉਹ ਜਦੋਂ ਡਰਾਈਵਰਾਂ ਦਾ, ਟਰੱਕਾਂ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਕਰਦੇ ਆ? ਸ- ਅਹ, ਖੁੱਲੇ ਸ਼ਬਦਾਂ ਵਿੱਚ ਦੱਸਿਓ, ਆਪਣੇ ਦਿਲ ਦੀਆਂ ਭਾਵਨਾਵਾਂ ਬਾਹਰ ਕੱਢ ਕੇ, ਸੱਚੀ ਗੱਲ ਦੱਸਣੀ ਆ।
ਨਹੀਂ, ਸਭ ਨਾਲੋਂ ਵੀ ਜਿਹੜੇ ਪੁਲਿਸ ਵਾਲੇ ਆ, ਉਹਨਾਂ ਦੇ ਵਿੱਚੋਂ ਤਾਂ ਵੈਸੇ ਅੱਜ ਤੱਕ ਤਾਂ ਕੋਈ ਆਪਾਂ ਨੂੰ ਹਜੇ ਲ- ਡਰਾਈਵਰੀ ਲਾਈਨ ਦੇ ਵਿੱਚ ਤਾਂ ਨਹੀਂ ਕੋਈ ਚੰਗਾ ਟੱਕਰਿਆ ਨਾ। ਤੇ ਜਦੋਂ ਵੀ ਕਿਤੇ ਵੀ ਕੋਈ ਟੱਕਰਦਾ ਆ ਤਾਂ ਉਹ ਇਸੇ ਚੀਜ਼ ਨੂੰ ਹੁੰਦਾ ਵੀ ਮੈਂ ਆਪਣਾ ਹੁਣ ਇਹ ਤੋਂ ਚਾਹ ਪਾਣੀ ਲੈ ਲਵਾਂ, ਭਾਵੇਂ ਤੇਰੇ ਡਾਕੂਮੈਂਟ ਪੂਰੇ ਆ ਚਾਹੇ ਅੱਧੇ ਆ। ਉਹਨਾਂ ਨੂੰ ਸੌ ਦਾ ਪੱਤਾ ਫੜਾ ਦੇ ਤਾਂ ਉਹ ਕਹਿੰਦੇ ਵੀ ਬਸ ਹੁਣ ਤੇਰੇ ਸਾਰਾ ਕੁਝ ਹੀ ਪਾਸ ਆ। ਉਹ ਜ- ਉਹਨਾਂ ਦਾ ਵੀ ਇਹ ਮਜਬੂਰੀ ਬਣੀ ਆ ਲਾਲਾ, ਉਹਨਾਂ ਨੂੰ ਵੀ ਪਤਾ ਅਸੀਂ ਇਹਨਾਂ ਤੋਂ ਜਿਹੜੀ ਉੱਪਰਲੀ ਕਮਾਈ ਹੋਣੀ ਆ, ਸਾਨੂੰ ਇਹਨਾਂ ਤੋਂ ਹੀ ਹੋਣੀ ਆ। ਉਹ ਮ- ਦੇਖਦੇ ਆ ਉਹਦਾ, ਜੇ ਤੁਸੀਂ ਰੋਂਗ ਹੋ ਗਏ ਉਹਨੂੰ। ਇੱਕ ਵਾਰੀ ਅਸੀਂ ਚਿਤੌੜ ਸ਼ਹਿਰ ਨੋ ਐਂਟਰੀ 'ਚ ਵੜ ਗਏ, ਉੱਥੇ ਵੀ ਬੰਦਾ ਚੰਗਾ ਟੱਕ, ਜਿਹੜੇ ਚੰਗੇ ਚੰਗੇ ਵੀ ਹੈਗੇ ਆ। ਉਹ ਬੰਦਾ ਕਹਿੰਦਾ ਵੀ ਤੂੰ ਨੋ ਐਂਟਰੀ 'ਚ ਆ ਗਿਆ। ਮੈਂ ਕਿਹਾ ਜੀ ਸਾਨੂੰ ਸਰ ਪਤਾ ਨਹੀਂ ਸੀਗਾ ਵੀ ਅਸੀਂ ਕਾਫੀ ਟਾਈਮ ਬਾਅਦ ਆਏ ਆ, ਵੀ ਅਸੀਂ ਕਿਹਾ ਇਹ ਪੁਰਾਣਾ ਰੋਡ ਚੱਲਦਾ ਹੋਊਗਾ। ਉਹ ਕਹਿੰਦਾ ਨਹੀਂ, ਅੱਜ ਇਹ ਇੰਨੇ ਟਾਈਮ ਤੋਂ ਨੋ ਐਂਟਰੀ ਹੋਈ ਆ, ਵੀ ਹੁਣ ਤੁਹਾਨੂੰ ਇੱਥੋਂ ਗੱਡੀ ਤੁਸੀਂ ਘੁਮਾ ਲਓ, ਵਾਪਸ ਲੈ ਜਾਓ। ਉੱਥੋਂ ਘੁਮਾ ਕੇ ਉਹਨੇ ਸਾਨੂੰ ਵਾਪਸ ਭੇਜ ਦਿੱਤਾ। ਤੇ ਕਈ ਇਦਾਂ ਦੇ ਵੀ ਹੈਗੇ ਜਿਹੜੇ ਕਹਿੰਦੇ ਨਹੀਂ, ਹੁਣ ਤੂੰ ਬਸ ਜੁਰਮ ਕਰ ਦਿੱਤਾ ਇਹ, ਹੁਣ ਤਾਂ ਹਾਂ, ਹੁਣ ਤਾਂ ਇਹ ਤੈਨੂੰ ਲਾ ਲਾ ਪੰਜ ਹਜ਼ਾਰ ਦਾ ਚਲਾਨ ਆ, ਸਾਡੀ ਜੇਬ ਦਾ ਹਰ ਹਜ਼ਾਰ ਰੁਪਈਆ ਆ।
ਹਾਂ, ਸਾਡੀ ਜੇਬ 'ਚ ਪਾ ਕੇ ਜਾ,
ਉਹ ਫਿਰ ਕਰਨੀ ਪੈਂਦੀ ਆ, ਇੱਧਰ ਨੂੰ ਜਾਣਾ।
ਦੇਖ ਲਾ ਉਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ।
ਤੇ ਬੰਦਾ ਫਿਰ ਸੋਚਦਾ ਹੀ ਆ ਵੀ ਪੰਜ ਹਜ਼ਾਰ ਦਾ ਚਲਾਨ ਬਚਦਾ ਗੱਡੀਆਂ ਨੂੰ ਅੱਜ ਕੱਲ੍ਹ ਕੀ ਆ। ਉਸ ਹਿਸਾਬ ਦੇ ਨਾਲ ਬੰਦਾ ਇਹ ਸੋਚੂਗਾ ਵੀ ਚੱਲ ਯਾਰ ਪੰਜ ਹਜ਼ਾਰ ਮੈਂ ਚਲਾਨ ਕਾਹਤੇ ਕਰਾਉਣਾ, ਇਹਦੀ ਜੇਬ 'ਚ ਹਜ਼ਾਰ ਪਾ ਦਿੰਦੇ ਆ। ਆ ਚੀਜ਼ ਹੁੰਦੀ।
ਮਤਲਬ ਅ, ਭਰਾ ਨੇ ਦੱਸਿਆ ਵੀ ਉਹ ਭਰਾ ਨੇ ਸਾਨੂੰ ਰਾਹੇ ਪਾਤਾ ਵੀ ਚਲੋ ਤੁਸੀਂ ਮੁੜ ਜਾਓ ਨਾ।
ਨਹੀਂ, ਚੰਗੇ ਬੰਦੇ ਹੈਗੇ ਆ।
ਮਤਲਬ ਜੇ, ਬੁਰਾਈ ਦੇ ਨਾਲ ਨਾਲ ਚੰਗਿਆਈ ਜਿਹੜੀ ਉਹ ਵੀ ਅ, ਹਮੇਸ਼ਾ ਹੀ ਜਿੰਦਾ ਰਹਿੰਦੀ ਹੈ।
ਰਹਿੰਦੀ ਆ।
ਬੁਰਾਈ ਜਿਹੜੀ ਆ ਉਹ ਚੰਗਿਆਈ ਨੂੰ ਕਦੇ ਵੀ ਖਤਮ ਨਹੀਂ ਕਰ ਸਕਦੀ। ਹਰ ਤਰ੍ਹਾਂ ਦੇ ਬੰਦੇ ਤੁਹਾਨੂੰ ਫੀਲਡ ਵਿੱਚ ਮਿਲਦੇ ਰਹਿੰਦੇ ਆ।
ਮਿਲਦੇ ਆ, ਮਿਲਦੇ ਆ, ਹਾਂ।
ਤੇ ਹੋਰ ਇਸ ਇਸ ਵੇਲੇ ਡਰਾਈਵਰਾਂ ਨੂੰ ਕੀ ਪ੍ਰੋਬਲਮ ਆਉਂਦੀਆਂ ਜ਼ਿਆਦੀਆਂ ਮਤਲਬ?
ਡਰਾਈਵਰਾਂ ਨੂੰ ਇਸ ਵੇਲੇ ਪ੍ਰੋਬਲਮ ਆ ਇਹ ਆ ਕਿ ਇਹਨਾਂ ਦਾ ਏਕਾ ਹੀ ਹੈ ਨਹੀਂਗਾ ਜੀ ਡਰਾਈਵਰਾਂ ਦਾ।
ਅੱਛਾ ਜੀ।
ਜੇ ਡਰਾਈਵਰ ਮਹਿਕਮੇ ਦਾ ਏਕਾ ਹੋ ਜਵੇ ਨਾ ਤੇ ਸਾਰਾ ਕੁਝ ਹੀ ਕਰ ਸਕਦੇ ਆ। ਰੋਡ ਤੇ ਇਹਨਾਂ ਨੂੰ ਕੋਈ ਹੱਥ ਨਹੀਂ ਲਾ ਸਕਦਾ। ਕੋਈ ਜ਼ਰੂਰੀ ਨਹੀਂ ਕਿ ਆਪਾਂ ਸਾਰੇ ਡਰਾਈਵਰ ਚੰਗੇ ਵੀ ਆ, ਉਹ ਤੈਨੂੰ ਮੈਂ ਦੱਸਦਾ ਵੀ ਨੱਬੇ ਪਰਸੈਂਟ ਚੰਗੇ ਆ ਤੇ ਦਸ ਪਰਸੈਂਟ ਜਿਹੜੇ ਵਿੱਚ ਗਲਤ ਆ ਨਾ, ਉਹਨਾਂ ਦੇ ਨਾਲ ਉਹ ਨੱਬੇ ਪਰਸੈਂਟ ਵੀ ਜਿਹੜੇ ਆ ਉਹ ਵੀ ਗਲਤ ਹੀ ਗਿਣੇ ਜਾਂਦੇ ਆ। ਹਰ ਇੱਕ ਬੰਦਾ ਇਹਨਾਂ ਨੂੰ ਮ- ਇਹੀ ਦੇਖਦਾ ਕਿ ਡਰਾਈਵਰ ਆ, ਗੱਡੀ ਦੀ ਸੀਟ ਤੇ ਬੈਠਾ, ਟਰੱਕ ਦੇ ਲਾਗੇ ਭਾਵੇਂ ਤੂੰ ਖੜ ਜਾ ਜਾ ਕੇ, ਤੈਨੂੰ ਵੀ ਉਹਨਾਂ ਨੇ ਇਹ ਕਹਿਣਾ ਇਹ ਡਰਾਈਵਰ ਹੋਣਾ, ਤੇਰੇ ਵੱਲ ਨੂੰ ਦੇਖਣਾ ਵੀ ਨਹੀਂ ਉਹਨਾਂ, ਉਹੋ ਜਿਹੀ ਨਜ਼ਰ ਨਾਲ ਹੀ ਦੇਖਣਾ ਜਿਹੜੀ ਡਰਾਈਵਰਾਂ ਨੂੰ ਦੇਖ ਹਰ ਇੱਕ ਬੰਦਾ ਦੇਖਦਾ।
ਤੇ ਹਜੇ ਦੇਖ ਲਓ ਦੋਸਤੋ, ਸਾਡੇ ਮੁਲਕ ਨੂੰ ਨਾ ਜਿਹੜਾ ਮੇਨ ਇਸ ਵੇਲੇ ਚਲਾਉਣ ਵਿੱਚ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਡਰਾਈਵਰ ਆ ਇਸ ਵੇਲੇ, ਜੇ ਸਹੀ ਮ- ਮਾਇਨੇ ਵਿੱਚ ਦੇਖਿਆ ਜਾਵੇ।
ਡਰਾਈਵਰ ਆ ਉਹੀ। ਮੈਂ ਹੁਣ ਅੰਦਾਰ ਕਿਸਾਨ ਅੰਦੋਲਨ ਚੱਲਦਾ ਸੀਗਾ, ਉਹਦੇ ਵਿੱਚ ਆਪਾਂ ਸੁਣਦੇ ਸੀਗੇ ਵੀ ਅ, ਕਿਸਾਨ ਉਗਾਉਂਦਾ ਆ ਤਾਂ ਦੇਸ਼ ਚੱਲਦਾ ਹੈ ਨਾ, ਕਿਸਾਨ ਉਗਾਉਂਦਾ ਆ, ਡਰਾਈਵਰ ਪਹੁੰਚਾਉਂਦਾ ਆ, ਫੇਰ ਡਰਾ- ਫੇਰ ਦੇਸ਼ ਖਾਂਦਾ ਆ।
ਫੇਰ ਦੇਸ਼ ਖਾਂਦਾ ਆ, ਮਤਲਬ ਕਿਸਾਨ ਉਗਾਉਂਦਾ ਆ।
ਹਾਂ, ਜੇ ਹੁਣ ਕਿਸਾਨ ਵੀ, ਹਾਂ, ਉਹ ਉਸ ਉਹੀ ਗੱਲ ਆ ਗਈ ਨਾ ਵੀ ਜ- ਕਿਸਾਨ ਉਗਾਉਂਦਾ ਆ, ਡਰਾਈਵਰ ਪਹੁੰਚਾਉਂਦਾ ਆ, ਤਾਂ ਫੇਰ ਦੇਸ਼ ਦੇ ਲੋਕਾਂ ਦੇ ਮੂੰਹ ਤੱਕ ਪਹੁੰਚਦਾ ਆ।
ਦੁਬਾਰਾ ਇੱਕ ਵਾਰੀ। ਕਿਸਾਨ ਉਗਾਉਂਦਾ ਆ, ਪਹੁੰਚਦਾ ਆ। ਸਹੀ, ਸਭ ਦਾ ਸਹਿਯੋਗ ਹੈ, ਇੱਕ ਚੇਨ ਬਣੀ ਹੋਈ ਆ ਸਾਰੀ, ਹੈ ਨਾ?
ਜੇ ਹਾਂ ਚੈਨ ਬਣੀ ਹੋਈ।
ਹਾਂ,
ਜਿੰਨਾ ਕੁ ਆਪਾਂ ਮੰਨ ਲਓ ਆਰ ਫੌਜੀਆਂ ਨੂੰ ਆਪਾਂ ਦਿੰਨੇ ਆ ਅਹਿਮੀਅਤ, ਉਹੋ ਜਿਹੀ ਕਿਸਾਨਾਂ ਨੂੰ ਵੀ ਦਿੰਨੇ ਆ, ਤੇ ਉਹੋ ਜਿਹਾ ਹੀ ਰੋਲ ਇੱਕ ਡਰਾਈਵ- ਡਰਾਈਵਰਾਂ ਦਾ ਵੀ ਆ।
ਪਰ ਡਰਾਈਵਰਾਂ ਨੂੰ ਉਹ ਇੱਜ਼ਤ ਨਾਲ ਨਹੀਂ ਦੇਖਿਆ ਜਾਂਦਾ।
ਇਹ ਉਹ ਦੇਖਿਆ ਨਹੀਂ ਜਾਂਦਾ। ਬਸ ਡਰਾਈਵਰਾਂ ਦੀ ਇੱਕ ਕਿਸਮਤ, ਬਦਕਿਸਮਤੀ ਲਾ ਲਓ ਕਿ ਇਹ ਮਹਿਕਮਾ ਜਿਹੜਾ ਆ ਥੋੜਾ ਜਿਹਾ ਗਿਣਿਆ ਹੀ ਉਸ ਤਰ੍ਹਾਂ ਗਿਆ ਹਨਾ, ਇਹਨਾਂ ਨੂੰ ਇੱਜ਼ਤ ਮੇਰੇ ਹਿਸਾਬ ਦੇ ਨਾਲ ਇੱਥੇ ਤਾਂ ਨਹੀਂ ਮਿਲਦੀ।
ਹਾਂ
ਆ ਜਿਹੜੀ ਹੁਣ ਸਾਡੀ ਤਾਂ ਚਲੋ ਲੰਘੀ ਚੱਲੀ ਆ ਨਾ, ਤਕਰੀਬਨ ਅਸੀਂ ਵੀ ਧੱਕੇ ਖਾਂਦਿਆਂ ਨੂੰ ਸਾਨੂੰ ਮੈਨੂੰ ਪੱਚੀ ਤੀਹ ਸਾਲ ਹੋ ਗਏ ਆ, ਤੇ ਮੈਂ ਨਹੀਂ ਦੇਖਿਆ ਕਿ ਕਿਤੇ ਡਰਾਈਵਰ ਨੂੰ ਕੋਈ ਚੰਗੀ ਹੈਗੇ।
ਹਾਂਜੀ।
ਵਪਾਰੀ ਵੀ ਹੈਗੇ ਆ ਜਿਹੜੇ ਕਹਿੰਦੇ ਆ ਕਿ ਬੰਦੇ ਦੀ ਗਏ ਦੀ ਚਾਹ ਪਾਣੀ ਵੀ ਪੁੱਛਦੇ ਆ, ਉਸਤਾਦ ਜੀ ਤੁਸੀਂ ਰੋਟੀ ਪਾਣੀ ਖਾ ਲਿਆ, ਨਹੀਂ ਖਾਧਾ ਤਾਂ ਲਿਆ ਕੇ ਵੀ ਦਿੰਦੇ ਆ। ਬਹੁਤ ਵ- ਵਪਾਰੀ ਵੀ ਇਹੋ ਜਿਹੇ ਟੱਕਰਦੇ ਆ। ਕਈ ਵਪਾਰੀ ਇਹੋ ਜਿਹੇ ਆ ਜਿਹੜੇ ਬੰਦੇ ਨੇ ਇਹਨੇ ਇਹ ਨਹੀਂ ਦੇਖਣਾ ਕਿ ਇਹ ਮਜਬੂਰੀ ਦੇ ਵਿੱਚ ਮੇਰਾ ਮਾਲ ਲੈ ਕੇ ਆਇਆ, ਕਿੰਨੀ ਪਰੇਸ਼ਾਨੀ 'ਚ ਪਹੁੰਚਿਆ, ਦਿਨ ਰਾਤ ਜਾਗ ਕੇ ਪਹੁੰਚਿਆ, ਤੇ ਉਹਨਾਂ ਨੂੰ ਇਹ ਬਹਾਨਾ ਚਾਹੀਦਾ ਵੀ ਤੇਰੀ ਗੱਡੀ ਇੱਕ ਘੰਟਾ ਲੇਟ ਆ ਤਾਂ ਮੈਂ ਤੇਰਾ ਕਿਰਾਇਆ ਨਹੀਂ ਦਿੰਦਾ। ਹੁਣ ਜਿਹੜੇ ਸੁੱਕੇ ਮਾਲ ਲਾ ਲਓ, ਜਿੱਦਾਂ ਹੁਣ ਕੱਚੇ ਮਾਲ ਤੇ ਇਹ ਹੋ ਜਾਂਦੀ ਆ ਵੀ ਜੇ ਘੰਟਾ ਲੇਟ ਆ ਤਾਂ ਤੇਰਾ ਕਿਰਾਇਆ ਕੱਟਿਆ ਜਾਣਾ, ਤੇ ਜੇ ਮੰਨ ਲਓ ਸੁੱਕੇ ਮਾਲ ਆ ਉਹਨਾਂ ਦੇ ਵਿੱਚ ਇਹ ਆ ਵੀ ਜਿਹੜਾ ਤੇਰਾ ਬੈਲੈਂਸ ਭਾੜਾ ਆ, ਉਹ ਅਗਲੇ ਕਹਿੰਦੇ ਹੁਣ ਅਸੀਂ ਇੱਕ ਵਾਰੀ ਦਿੱਲੀ ਮਾਲ ਲੈ ਕੇ ਆ ਗਏ, ਉੱਥੋਂ ਹੁਣ ਉਹਨਾਂ ਨੇ ਲਦਾਇਆ, ਅਸੀਂ ਲੈ ਕੇ ਆ ਗਏ, ਚਾਰ ਪੰਜਾਂ ਦਿਨਾਂ ਦੇ ਵਿੱਚ ਸੰਘਰਸ਼ ਕਰਕੇ ਪਹੁੰਚੇ ਉੱਥੇ, ਗੇਟ ਤੇ ਜਾ ਕੇ ਜਦੋਂ ਪੇਪਰ ਦਿੱਤੇ ਉਹ ਕਹਿੰਦੇ ਭਾਜੀ ਅਸੀਂ ਤਾਂ ਇਹ ਮਾਲ ਹੀ ਨਹੀਂ ਮੰਗਾਇਆ, ਇਹ ਜਿਹੜਾ ਸਾਨੂੰ ਮਾਲ ਚਾਹੀਦਾ ਸੀ ਉਹ ਤਾਂ ਇਹਨਾਂ ਨੇ ਭੇਜਿਆ ਹੀ ਨਹੀਂ, ਅਸੀਂ ਇਹਨੂੰ ਕੀ ਕਰਨਾ।
ਲੈ ਹਾਂ,
ਅਸੀਂ ਅਠਾਰਾਂ ਦਿਨ ਖੜੇ ਰਹੇ ਜੀ ਉੱਥੇ।
ਮਤਲਬ ਉਧਰੋਂ ਪਹਿਲਾਂ ਤੇਲ ਫੂਕਣ ਵਾਲੇ ਪੈਸੇ ਕੋਲੋਂ ਪਾਏ, ਫਿਰ ਅਠਾਰਾਂ ਦਿਨਾਂ ਦੇ ਪੈਸੇ ਗਵਾਚੇ।
ਹਾਂ, ਉੱਥੇ ਉੱਥੇ ਖਾਂਦੇ ਰਹੇ ਖੜੇ।
ਐਦਾਂ ਦੀਆਂ ਜਿਹੜੀਆਂ ਅਹ, ਬੰਦੇ ਨੂੰ ਜਦੋਂ ਪ੍ਰੋਬਲਮ ਆ ਜਾਂਦੀਆਂ ਫੇਰ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ।
ਹੁਣ ਵੀ ਆ ਆਪਾਂ ਬਹੁਤ ਵੀਡੀਓ ਦੇਖਦੇ ਆ ਜਿਹੜੀਆਂ ਮ, ਕਿਤੇ ਨਾ ਕਿਤੇ ਕੋਈ ਫੈਕਟਰੀ ਦੇ ਵਿੱਚ ਕੋਈ ਦਸਾਂ ਦਿਨਾਂ ਦਾ ਖੜਾ ਆ, ਕੋਈ ਪੰਦਰਾਂ ਦਿਨਾਂ ਦਾ ਖੜਾ ਆ, ਉਹਨਾਂ ਨੂੰ ਖਾਲੀ ਨਹੀਂ ਕਰ ਰਿਹਾ ਕੋਈ। ਇੱਕ ਸਿਰਫ ਆਪਣਾ ਜਿਹੜਾ ਖਾਣ ਪੀਣ ਵਾਲਾ ਸਮਾਨ ਆ, ਇਹੀ ਲੋਕੀ ਥੋੜਾ ਜਿਹਾ ਟਾਈਮ ਨਾਲ ਖਾਲੀ ਕਰ ਲੈਂਦੇ ਆ, ਕਈ ਤਾਂ ਇਹਨੂੰ ਵੀ ਦੋ ਦੋ ਦਿਨ ਲਾ ਦਿੰਦੇ ਆ, ਤਿੰਨ ਤਿੰਨ ਦਿਨ।
ਤੇ ਬਾਕੀ ਡਰਾਈਵਰਾਂ ਦਾ ਜਿਹੜਾ ਹਿਸਾਬ ਕਿਤਾਬ ਇਹ ਆ ਵੀ ਡਰਾਈਵਰ ਬੰਦੇ ਦਾ ਨਾ ਜੇ ਏਕਾ ਹੋ ਜਾਵੇ, ਇਹ ਮਾਰ ਇੱਥੋਂ ਹੀ ਖਾਂਦੇ ਆ ਇਹ।
ਤੇ ਮੈਂ ਭਾ ਇੱਕ ਗੱਲ ਤੈਨੂੰ ਹੋਰ ਪੁੱਛਣਾ ਚਾਹੁੰਦਾ, ਜਦੋਂ ਗਾਂਹ ਤੇਰੇ ਵੀ ਬੱਚੇ ਆ, ਤੂੰ ਦਿਲੋਂ ਦੱਸਣੀ ਇਹ ਗੱਲ, ਤੂੰ ਚਾਹੁੰਦਾ ਵੀ ਤੇਰੇ ਅਹ, ਬੱਚੇ ਵੀ ਡਰਾਈਵਰ ਬਣਨ?
ਨਹੀਂ, ਮੈਂ ਬਿਲਕੁਲ ਨਹੀਂ ਚਾਹੁੰਦਾ। ਮੈਂ ਸੱਚੀ ਗੱਲ ਦੱਸਾਂ, ਮੈਂ ਕਦੇ ਆਪਣੇ ਮੁੰਡੇ ਨੂੰ ਨਾ ਗੱਡੀ ਦੇ ਕੋਲ ਆ ਵੀ ਜਾਵੇ, ਉਹਨੂੰ ਸ਼ੌਂਕ ਹੈ, ਚਾਅ ਹੁੰਦਾ ਵੀ ਆਇਆ ਬਾਪੂ, ਚੱਲ ਗੱਡੀ ਦੇ ਕੋਲ ਜਾ ਕੇ ਬੈਠੀਏ, ਤਾਂ ਮੈਂ ਉਹਨੂੰ ਇੱਕ ਦਿਨ ਇਹੋ ਜਿਹਾ ਦਬਕਿਆ, ਹੁਣ ਕਦੇ ਗੱਡੀ ਦੇ ਕੋਲ ਆਉਂਦਾ ਨਹੀਂ। ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਉਹ ਇਸ ਲਾਈਨ ਦੇ ਵਿੱਚ ਪਵੇ।
ਅਮ ਕਿਉਂਕਿ ਜਿਹੜੇ ਡਰਾਈਵਰੀ ਲਾਈਨ ਨੂੰ ਜਿੰਨੇ ਧੱਕੇ ਝੱਲਣੇ ਪੈਂਦੇ ਆ ਨਾ, ਜਿੰਨੇ ਦੁੱਖ ਝੱਲਣੇ ਪੈਂਦੇ ਆ, ਉਹ ਕਿਸੇ ਹੋਰ ਲਾਈਨ ਨੂੰ ਨਹੀਂ ਝੱਲਣੇ ਪੈਂਦੇ ਹੈਗੇ।
ਨਹੀਂ ਪੈਂਦੇ।
ਇਹ ਭਰਾ ਨੇ ਆਪਣਾ
ਇੱਕ ਦਿਨ ਰਾਤ ਬੰਦਾ ਮੌਤ ਦੇ ਮੂੰਹ 'ਚ ਰਹਿੰਦਾ, ਦਿਨ ਰਾਤ ਜਾ ਕੇ।
ਅਹ ਹਰ ਵੇਲੇ ਜਿੱਦਾਂ ਜਾਨ ਤਲੀ ਦੇ ਉੱਤੇ ਹੀ ਆ। ਤੇ ਇਹ ਵੀਰ ਦਾ ਜਿਹੜਾ ਡਰਾਈਵਰ ਭਰਾਵਾਂ ਦਾ ਦੁੱਖ ਸੀ, ਵੀਰ ਦੇ ਥਰੂ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਅਹ, ਜਰੂਰ ਦੱਸਿਓ ਜੀ, ਤੇ ਸ਼ੇਅਰ ਕਰ ਦਿਓ ਵੀਡੀਓ ਨੂੰ ਜਿਹੜੇ ਬੰਦੇ ਡਰਾਈਵਰ ਭਰਾਵਾਂ ਦੀ ਮਿਹਨਤ ਨੂੰ ਪਿਆਰ ਕਰਦੇ ਆ। ਮੈਂ ਤੁਹਾਡਾ ਆਪਣਾ Monty Mann ਇੰਨੀਆਂ ਕੁ ਗੱਲਾਂ ਕਰਦਾ ਹੋਇਆ ਮੰਗਦਾ ਤੁਹਾਡੇ ਤੋਂ ਆਗਿਆ ਜੀ, ਮੈਨੂੰ ਦਿਓ ਆਗਿਆ, ਧੰਨਵਾਦ।